ਤਾਂ ਸਤਿ ਸ੍ਰੀ ਅਕਾਲ। ਇਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪਿੰਡ ਸੁਆਹਵਾਲਾ ਤੋਂ, ਜਿੱਥੇ ਕੁਦਰਤ ਜਾਂ ਕਹਿ ਲਈਏ ਕਿ ਪਰਮਾਤਮਾ ਦਾ ਇਹੋ ਜਿਹਾ ਕਹਿਰ ਜਿਹੜਾ ਅੱਜ ਤਾਈਂ ਇਲਾਕੇ ਦੇ ਵਿੱਚ ਕਦੇ ਦੇਖਣ ਜਾਂ ਸੁਣਨ ਨੂੰ ਨਹੀਂ ਮਿਲਿਆ ਸੀ। ਇੱਕ 23 ਸਾਲ ਦੀ ਲੜਕੀ ਜਿਸ ਦੀ ਡੋਲੀ ਉੱਠਣੀ ਸੀ ਤਾਂ ਉਸ ਦੀ ਘਰ ਦੇ ਵਿੱਚੋਂ ਅਰਥੀ ਉੱਠੀ, ਜਿੱਥੇ ਸ਼ਗਨਾਂ ਦਾ ਜਿਹੜਾ ਕੀ ਹੈ ਪ੍ਰੋਗਰਾਮ ਚੱਲ ਰਹੇ ਸੀ, ਉੱਥੇ ਹੀ ਮਾਤਮ ਪਸਰ ਗਿਆ। ਪਰਿਵਾਰਕ ਮੈਂਬਰ ਮੌਜੂਦ ਹੈਗੇ ਆ, ਅੰਤਿਮ ਸੰਸਕਾਰ ਹੋ ਚੁੱਕਾ ਹੈ, ਤਾਂ ਹੁਣ ਜਿਹੜੀਆਂ ਅੰਤਿਮ ਰਸਮਾਂ ਹੈਗੀਆਂ, ਭੋਗ ਦੀਆਂ ਰਸਮਾਂ ਹੈਗੀਆਂ, ਉਹ ਨਿਭਾਈਆਂ ਜਾਣੀਆਂ। ਤਾਂ ਪਰਿਵਾਰਕ ਮੈਂਬਰਾਂ ਨਾਲ ਹੀ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬੇਟੀਆਂ ਨਾਲ ਕੀ ਰਿਸ਼ਤਾ ਸੀ ਤੁਹਾਡਾ?
ਮੇਰੀ ਸਾਲੀ ਦੀ ਬੇਟੀ ਸੀ।
ਭਾਜੀ, ਕਦੇ ਅਸੀਂ ਆਪਦੇ ਸੰਭਾਲੇ 'ਚ ਇਹੋ ਜਿਹੀ ਗੱਲ ਨਹੀਂ ਸੁਣੀ।
ਬਿਲਕੁਲ ਜੀ, ਮੇਰੀ ਵੀ 40-45 ਸਾਲ ਦੀ ਏਜ ਹੋ ਗਈ ਹੈ ਔਰ ਜਿੰਨੇ ਵੀ ਲੋਕ ਅਫਸੋਸ ਕਰਨ ਆ ਰਹੇ ਨੇ, ਸਭ ਦੀ ਜ਼ਬਾਨ ਤੇ ਇਹੀ ਹੈ ਵੀ ਐਵੇਂ ਦੀ ਘਟਨਾ ਅੱਜ ਤੱਕ ਨਹੀਂ ਸੁਣੀ, ਚਾਹੇ ਉਹ ਕੋਈ 80 ਸਾਲ ਦਾ ਆਇਆ ਹੈ ਤੇ ਚਾਹੇ ਉਹ ਕੋਈ 30 ਸਾਲ ਦਾ ਬੱਚਾ ਆਇਆ, ਸਭ ਦੀ ਜ਼ਬਾਨ ਤੇ ਇਹੀ ਗੱਲ।
ਆਪਾਂ ਜਦੋਂ ਬੈਠੇ ਹੁਣ ਗੱਲ ਕਰ ਰਹੇ ਸੀ, ਤੁਸੀਂ ਦੱਸ ਰਹੇ ਸੀ ਕਿ ਜਦੋਂ ਲਾਵਾਂ ਫੇਰੇ ਹੋਏ ਆ, ਤੁਸੀਂ ਬਿਟੀਆ ਨਾਲ ਫੇਸ ਟੂ ਫੇਸ ਬੈਠੇ ਗੱਲ ਕੀਤੀ, ਕੀ ਗੱਲਬਾਤ ਹੋਈ ਸੀ? ਉਹ ਲਾਸਟ ਗੱਲ ਤੁਹਾਡੀ ਕੀ ਸੀ?
ਜਿਸ ਵੇਲੇ ਉਹਨਾਂ ਨੂੰ ਪਹਿਲੇ ਘਬਰਾਹਟ ਹੋਈ ਹੈ ਆਨੰਦ ਕਾਰਜਾਂ ਤੋਂ ਬਾਅਦ, ਜਦੋਂ ਅਸੀਂ ਗਰਾਊਂਡ ਦੇ ਵਿੱਚ ਪਹੁੰਚੇ ਹਾਂ ਤੇ ਮੈਨੂੰ ਬੁਲਾਇਆ ਗਿਆ। ਮੈਂ ਪੁੱਛਿਆ, ਪੁੱਤਰ ਕੀ ਗੱਲ? ਕਹਿੰਦੇ ਮੈਨੂੰ ਚੱਕਰ ਆਏ ਆ ਤੇ ਪਾਣੀ ਪੀਤਾ ਹੈ। ਤੇ ਮੈਂ ਉਹਨਾਂ ਦੇ ਲਹਿੰਗੇ ਨੂੰ ਟੱਚ ਕਰਿਆ। ਮੈਂ ਕਿਹਾ, ਪੁੱਤਰ ਇੰਨਾ ਮੋਟਾ, ਤੁਸੀਂ ਉਤਾਰ ਦਿਓ। ਕਹਿੰਦੇ ਮੈਂ ਜੈਮਾਲਾ ਪਾ ਕੇ, ਕਹਿੰਦੇ ਮੈਂ ਬਾਅਦ ਚ ਸੂਟ ਚੇਂਜ ਕਰਾਂਗੀ।
ਬਹੁਤ ਵਜਨ ਹੁੰਦਾ ਹੈ ਲਹਿੰਗੇ ਦਾ ਵੀ ਕਿਤੇ ਨਾ ਕਿਤੇ। ਅੱਜ ਕੱਲ੍ਹ ਤੁਹਾਨੂੰ ਲੱਗਦਾ ਨਹੀਂ ਕਿ ਬੱਚਿਆਂ ਤੇ ਨਜਾਇਜ਼ ਹੀ ਥੋਪਿਆ ਜਾ ਰਿਹਾ? ਇੰਨੀ ਗਰਮੀ ਉੱਤੋਂ ਇੰਨੀ ਸਟ੍ਰੈਸ ਹੁੰਦੀ ਹੈ, ਉਹਦੇ ਵਿੱਚ ਲਹਿੰਗਾ ਵੀ ਇੰਨੇ ਇੰਨੇ ਭਾਰੇ ਲਹਿੰਗੇ।
ਵੇਖੋ ਜੀ, ਰਿਵਾਜ ਦੇ ਨਾਲ ਚੱਲਣਾ ਪੈਂਦਾ ਬੱਚਿਆਂ ਨੂੰ ਵੀ। ਜੇ ਨਹੀਂ ਪਾਉਂਦੇ ਫਿਰ ਸਾਡਾ ਸਮਾਜ ਵੀ ਇਹ ਚੀਜ਼ ਨੂੰ, ਖਾਸ ਕਰਕੇ ਬੀਬੀਆਂ ਵੀ, ਪਹਿਲੀ ਬੱਚੀ ਦਾ ਵਿਆਹ ਹੈ ਤੇ ਤੁਸੀਂ ਲਹਿੰਗਾ ਨਹੀਂ ਕੀਤਾ।
ਪਰ ਬੱਚੇ ਦੇ ਮਤਲਬ ਕਿ ਫਿਜ਼ੀਕਲੀ ਜਾਂ ਕਿੰਨੀ ਸਟ੍ਰੈਸ, ਪਹਿਲਾਂ ਸ਼ਾਦੀ ਦੀ ਸਟ੍ਰੈਸ ਹੁੰਦੀ ਹੈ, ਉਤੋਂ ਫਿਜ਼ੀਕਲੀ ਜੇਕਰ ਅਸੀਂ ਗੱਲ ਕਰ ਲੈਂਦੇ ਹਾਂ ਤਾਂ 30-35 ਕਿਲੋ ਵਜਨ ਕਿਸੇ ਆਮ ਇਨਸਾਨ ਦੇ ਉੱਤੇ ਵੀ ਰੱਖ ਦੇਣਾ ਤਾਂ ਬੜਾ ਉਹ ਔਖਾ ਹੁੰਦਾ ਹੈ।
ਬਿਲਕੁਲ ਜੀ, ਉਹਦਾ ਵਜਨ ਵਾਕਈ 35 ਕਿਲੋ ਦੇ ਕਰੀਬ ਸੀਗਾ, ਕਿਉਂਕਿ ਮੈਂ ਸੁਬਾਹ ਗੁੜੀਆ ਨੂੰ ਮੈਂ ਹੀ ਤਿਆਰ ਕਰਵਾਉਣ ਗਿਆ ਸੀ ਸਲੂਨ ਤੇ। ਨਹੀਂ, ਗੁਰੂ ਸਾਹਿਬ ਤੋਂ।
ਅੱਛਾ, ਗੁਰੂ ਸਾਹਿਬ।
ਹਾਂਜੀ, ਤੇ ਜਦੋਂ ਮੈਂ ਬੈਗ ਕੱਢੇ ਤੇ ਮੈਂ ਪੁੱਛਿਆ, ਬੇਟੇ weight ਕਿੰਨਾ ਹੈ? ਕਹਿੰਦੇ 35-36 ਕਿਲੋ।
ਇੰਨਾ ਜ਼ਿਆਦਾ?
ਹਾਂਜੀ।
ਅੱਛਾ ਭਾਜੀ, ਜਿਹੜਾ ਆਪਾਂ ਪਰਿਵਾਰਕ ਮੈਂਬਰਾਂ ਦੀ ਗੱਲ ਕਰ ਲੈਂਦੇ ਹਾਂ, ਉਹ ਜਦੋਂ ਗੁੜੀਆ ਦੇ ਨਾਲ ਇਹ ਭਾਣਾ ਵਾਪਰਿਆ, ਉਸ ਦੀ ਜਿਹੜੀ ਮੌਤ ਹੋਈ ਹੈ, ਕਹਿੰਦੇ ਉਦੋਂ ਜਿਹੜਾ ਲਾੜਾ ਸੀ ਉਹਨੂੰ ਵੀ ਚੱਕਰ ਆ ਗਏ ਸੀ, ਬੇਹੋਸ਼ ਹੋ ਗਿਆ ਸੀ।
ਹਾਂਜੀ, ਬੇਹੋਸ਼ ਹੋ ਗਿਆ ਸੀ। ਇੱਥੋਂ ਜਦੋਂ ਕਰ ਗਏ ਤੇ ਬੇਹੋਸ਼ ਦੀ ਹਾਲਤ 'ਚ ਲੈ ਕੇ ਗਏ ਨੇ, ਇੱਥੋਂ ਚਲੇ ਗਏ। ਤੇ ਠੀਕ ਹੈ ਹੁਣ ਉਹਦੀ ਕੰਡੀਸ਼ਨ ਉਹਨਾਂ ਦੀ, ਠੀਕ ਨੇ ਹੁਣ।
ਪਰਿਵਾਰਕ ਮੈਂਬਰਾਂ ਦਾ ਕੀ ਹਾਲ ਹੈ? ਪਰਿਵਾਰਕ ਮੈਂਬਰ ਘਰ ਦੇ ਵਿੱਚ ਮਾਤਾ ਪਿਤਾ, ਭੈਣ ਭਰਾ?
ਦੇਖੋ, ਹਾਲੇ ਟ੍ਰੀਟਮੈਂਟ ਚੱਲੀ ਜਾਂਦਾ ਕੋਈ ਨਾ ਕੋਈ। ਚਲੋ ਹੌਸਲਾ ਤਾਂ ਦਿੰਦਾ ਹਰ ਕੋਈ ਆਉਂਦਾ, ਦੁੱਖ ਵੰਡਾਉਣ ਆਉਂਦਾ, ਦੁੱਖ ਵੰਡਿਆ ਅੱਧਾ ਵੀ ਹੁੰਦਾ ਹੈ। ਤੇ ਬਾਕੀ ਸਮਾਂ ਲੱਗੇਗਾ ਸਦਮੇ 'ਚ ਬਾਹਰ ਆਉਣ 'ਤੇ, ਮਾਪਿਆਂ ਨੂੰ ਟਾਈਮ ਲੱਗੇਗਾ।
ਹਾਂਜੀ, ਹਾਲੇ ਕੋਈ ਸੁੱਧ ਬੁੱਧ ਨਹੀਂ ਹੈ ਵੀ ਸਾਡਾ ਕੀ ਹੋ ਰਿਹਾ, ਕੀ ਹੋਇਆ, ਕੀ ਨਹੀਂ ਹੋਣੀ, ਉਹ ਤਾਂ ਪਰਿਵਾਰ ਮੈਨੂੰ ਨਹੀਂ ਹੈਗਾ ਕੋਈ ਇਸ ਤਰ੍ਹਾਂ ਦਾ। ਹਾਂਜੀ, ਸਦਮੇ 'ਚ ਨੇ, ਸਦਮੇ 'ਚ ਨੇ।
ਸਦਮੇ 'ਚ ਹੈ।
ਆਹ ਹੁਣ ਬੁਲਾਇਆ ਸੀ ਤੁਹਾਡੇ ਕਰਨ ਵਾਸਤੇ ਵੀ, ਤਾਂ ਨਹੀਂ, ਇਸ ਯੋਗ ਨਹੀਂ, ਕਹਿੰਦੇ ਅਸੀਂ ਨਹੀਂ।
ਬਹੁਤ ਮੰਦਭਾਗੀ ਘਟਨਾ ਹੋਈ। ਅੱਛਾ ਭਾਜੀ, ਹੁਣ ਜਿਹੜਾ ਅੰਤਿਮ ਜੋ ਰਸਮਾਂ ਹੁੰਦੀਆਂ, ਕਹਿ ਲਓ ਪਾਠ ਭੋਗ, ਉਹ ਉਹਦਾ ਕਦੋਂ?
ਉਹ ਜੀ ਸ਼ੁੱਕਰਵਾਰ ਦਾ ਜੀ ਸਾਡਾ ਇੱਥੇ, ਸਾਡਾ ਬਾਬਾ ਬੁੰਮਣ ਸ਼ਾਹ ਗਰਾਊਂਡ ਹੈ ਇੱਥੇ, ਜਿੱਥੇ ਅਸੀਂ ਕਰਦੇ ਹਾਂ ਰਸਮਾਂ ਸਾਰੀਆਂ, ਉੱਥੇ ਹੀ ਕਰਾਂਗੇ। ਸ਼ੁੱਕਰਵਾਰ 12 ਤੋਂ, ਹਾਂ, 1 ਮਾਰਚ, ਹਾਂਜੀ, 1 ਮਾਰਚ ਨੂੰ ਹੋਏਗਾ ਇੱਥੇ।
ਉਸੇ ਗਰਾਊਂਡ 'ਚ ਹੀ?
ਉਸੇ ਗਰਾਊਂਡ ਜਿੱਥੇ ਪਹਿਲਾਂ ਸ਼ਾਦੀ ਦਾ ਟੈਂਟ ਲੱਗਿਆ ਸੀ, ਹੁਣ ਉਸੇ ਗਰਾਊਂਡ 'ਚ ਅਸੀਂ ਭੋਗ ਦਾ ਟੈਂਟ ਲਾਵਾਂਗੇ, ਅਸੀਂ ਉੱਥੇ ਲੱਗਣਾ।
ਕਿੰਨਾ ਮੰਦਭਾਗਾ, ਕਿੰਨਾ
ਦੇਖੋ ਜੀ, ਇਸ ਤੋਂ ਮਾੜੀ ਨਹੀਂ ਹੋ ਸਕਦੀ। ਪਰਮਾਤਮਾ ਕਿਸੇ ਦੁਸ਼ਮਣ ਨਾਲ ਵੀ ਇਹੋ ਜਿਹੀ ਘਟਨਾ ਨਾ ਕਰੇ। ਰੂਹ ਕੰਬਾਊ ਘਟਨਾ ਹੈਗੀ ਹੈ ਜਿਹੜੀ। ਦੇਖੋ, ਉਹ ਵੀ ਸਮਾਂ ਸੀ, ਸ਼ਾਮ ਨੂੰ 5-6 ਵਜੇ ਅਕਸਰ ਆਪਾਂ ਡੋਲੀ ਤੋਰਦੇ ਹੁੰਦੇ ਹਾਂ ਅਤੇ 6 ਵਜੇ ਅਸੀਂ ਆਪਦੀ ਭੈਣ ਨੂੰ ਅਰਥੀ ਨੂੰ ਕੰਧਾ ਦਿੱਤਾ ਹੈ। ਬਹੁਤ ਮੰਦਭਾਗੀ ਘਟਨਾ, ਪਰਮਾਤਮਾ ਕਿਸੇ ਨਾਲ ਨਾ ਕਰੇ।
ਤਾਂ ਬਿਲਕੁਲ ਇਹ ਨੀਲਮ ਦਾ ਪਰਿਵਾਰ ਹੈ, ਨੀਲਮ ਦੇ ਪਰਿਵਾਰਕ ਮੈਂਬਰ ਨੇ ਜਿਨ੍ਹਾਂ ਨੇ ਦੱਸਿਆ ਕਿ ਪਰਿਵਾਰ ਹੁਣ ਵੀ ਅੱਜ ਦੇ ਦਿਨ ਤੱਕ ਵੀ ਸਦਮੇ 'ਚ ਹੈ, ਉਹਨਾਂ ਨੂੰ ਹਜੇ ਵੀ ਸੁਰਤ ਨਹੀਂ ਹੈਗੀ, ਕਿਉਂਕਿ ਤਰਾਸਦੀ ਹੀ ਇੰਨੀ ਵੱਡੀ ਹੋਈ। ਹਜੇ ਤੱਕ ਉਹਨਾਂ ਪਰਿਵਾਰਕ ਮੈਂਬਰਾਂ ਦਾ ਡਾਕਟਰੀ ਇਲਾਜ ਜਿਹੜਾ ਹੈਗਾ ਉਹ ਚੱਲ ਰਿਹਾ, ਕਿਉਂਕਿ ਸਦਮਾ ਹੀ ਇੰਨਾ ਵੱਡਾ ਹੈਗਾ। ਤਾਂ ਹੁਣ ਆਖਰੀ ਜਿਹੜੀਆਂ ਕਿਰਿਆਵਾਂ ਹੈਗੀਆਂ ਉਹਨਾਂ ਦਾ ਇੰਤਜ਼ਾਮ ਕੀਤਾ ਜਾ ਰਿਹਾ। ਜਿਹੜਾ ਕਿ ਗਰਾਊਂਡ ਦੇ ਵਿੱਚ ਸ਼ਗਨਾਂ ਦੇ ਟੈਂਟ ਲੱਗੇ ਸੀ, ਡੋਲੀ ਜਿਸ ਗਰਾਊਂਡ 'ਚ ਉੱਠਣੀ ਸੀ, ਉਸੇ ਗਰਾਊਂਡ ਦੇ ਵਿੱਚ ਹੁਣ ਭੋਗ ਦੀ ਤਿਆਰੀ ਕੀਤੀ ਜਾ ਰਹੀ ਹੈ। 1 ਮਾਰਚ ਨੂੰ 12 ਤੋਂ 1 ਜਿਹੜਾ ਹੈਗਾ ਉਹ ਨੀਲਮ ਦੀਆਂ ਅੰਤਿਮ ਰਸਮਾਂ, ਭੋਗ ਦੀਆਂ ਰਸਮਾਂ ਜਿਹੜੀਆਂ ਉਹ ਨਿਭਾਈਆਂ ਜਾਣਗੀਆਂ।